ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੋ ਮੱਝਾਂ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਜਿਹੜੀ ਪਹਿਲੇ ਨੰਬਰ ਤੇ ਮੱਝ ਆ 5-4 ਦਿਨਾਂ ਦੇ ਸੂਣ ਵਾਲੀ ਤੇ ਜਿਹੜੀ ਦੂਜੇ ਨੰਬਰ ਤੇ ਮੱਝ ਆ 7.5 ਮਹੀਨਿਆਂ ਦੀ, ਚੈੱਕ ਪਾਸ ਕਨਫਰਮ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦੱਸ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਾਮ ਐਡਰੈਸ ਕਨਫਰਮ ਕਰਵਾ ਦੇ ਵੀਰੇ।
ਨਾਮ ਹਣੀ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਨਾਮ ਵੀਰ ਦਾ ਹਣੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ ਕਿੰਨਾ ਵੀਰੇ?
7681949842।
7681949842। ਜਿਹੜੀ ਆਪਾਂ ਸਕਰੀਨ ਤੇ ਪਹਿਲੇ ਨੰਬਰ ਤੇ ਮੱਝ ਦੇਖੀ ਜਾਂਦੇ ਨੇ ਵੀਰੇ, ਕੈ ਦਿਨ ਰਹਿੰਦਾ ਕਿੰਨੇ ਸੂਣ ਚ?
ਹਫਤਾ ਲੈ ਜੀ।
ਹਫਤਾ ਲੈ ਜੂ। ਕਿੰਨਵਾਂ ਸੂਆ ਸੂ ਰਹੀ ਹੈ?
ਦੂਜਾ ਸੂਆ ਸੂ।
ਦੂਜਾ ਸੂਆ ਸੂ ਰਹੀ ਹੈ ਤੇ ਆਪਣਾ ਕੰਮ ਵਪਾਰ ਦਾ ਹਨਾ, ਤੇ ਭਾਰ ਭੂਰ ਤਾਂ ਨਹੀਂ ਕੋਈ?
ਉਹਦੀ ਗਾਰੰਟੀ ਹੈ ਬਈ।
ਭਾਰ ਬੋਝ ਦੀ ਵੀਰ ਦੋਸਤੋ, ਵੀਰ ਕਹਿੰਦਾ ਵੀ ਆਪਣੀ ਗਾਰੰਟੀ ਆ। ਦੂਜਾ ਸੂਆ ਤੇ ਪਹਿਲੇ ਸੂਏ ਵੀਰੇ ਕਿੰਨਾ ਕੁ ਦੁੱਧ ਦਿੱਤਾ?
12 ਕਿਲੋ ਦੁੱਧ ਦਿੱਤਾ ਬਈ।
ਪਹਿਲੇ ਸੂਏ 12 ਕਿਲੋ ਦੁੱਧ ਦਿੱਤਾ ਦੋਸਤੋ। ਥਣ ਹਵਾਨੇ ਦੀ ਬਿਲਕੁਲ ਸਾਫ਼ ਆ, ਬਰੀਕ ਚਮੜੀ ਵਾਲੀ ਝੋਟੀ ਆ ਦੋਸਤੋ। ਥਣ ਹਵਾਨੇ ਦੀ ਬਿਲਕੁਲ ਖੁੱਲੀ, ਗਾਵਾਂ ਵਾਲਾ ਹਵਾਨਾ।
ਬਹੁਤ ਨੇ ਬਾਈ।
ਤੇ ਖੋਲ ਕੇ ਵੀਰੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰ ਸਕਦੇ ਹੋ ਦੋਸਤੋ। ਸੂਣ ਚ 5-7 ਦਿਨਾਂ ਦਾ ਸਮਾਂ ਬਾਕੀ ਹੈ। ਚੰਗਾ ਕੱਦ ਕਾਠ ਆ, ਚੰਗਾ ਸੈਨਿਕ ਸਕੋਰ ਆ। ਤੋਰੇ ਪੱਖੋਂ ਤੁਹਾਨੂੰ ਆਪਾਂ ਜੱਜਮੈਂਟ ਕਰਵਾ ਦਈਏ। ਤੋਰੇ ਤਾਰੇ ਦੀ ਝੋਟੀ ਬਿਲਕੁਲ ਸਾਫ਼ ਹੈ, ਬਰੀਕ ਸਕਿਨ, ਸੂਣ 'ਚ 5-7 ਦਿਨਾਂ ਦਾ ਸਮਾਂ ਬਾਕੀ, ਸਿੰਗ ਗੋਲ ਆ ਦੋਸਤੋ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਹਣੀ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਦੋਸਤੋ।
ਆ ਨਾ ਨਾ ਦਿਖਾ ਬਾਈ।
ਬੇਨਜ ਵਾਲਾ ਹਵਾਨਾ ਗਾ, ਜੇ ਕੋਈ ਵੀਰ ਚੰਗੀ ਸਾਂਭ ਲੂਗਾ ਤਾਂ ਐਤਕੀ 12 ਕਿਲੋ ਦੁੱਧ ਬੜੇ ਆਰਾਮਦਾਈ ਨਾਲ ਝੋਟੀ ਨੇ ਦੇ ਦੇਣਾ। ਚੰਗਾ ਕੱਦ ਕਾਠ ਆ ਦੋਸਤੋ, ਕੱਦ ਕਾਠ ਪੱਖੋਂ ਛੋਟੀ ਨਹੀਂ ਹੈਗੀ। ਜੇ ਕੋਈ ਘਰੇ ਆ ਕੇ ਦੇਖੂਗਾ ਵੀਰ ਤਾਂ ਕੋਈ ਨਿਰਾਸ਼ ਨਹੀਂ ਹੋਊਗਾ। ਕੱਦ ਕਾਠ ਪੱਖੋਂ ਗੋਲ ਸਿੰਗ, ਦੂਜਾ ਸੂਆ ਸੂ ਰਹੀ ਹੈ। ਤੇ ਡਿਮਾਂਡ ਕੀ ਕੀਤੀ ਇਹਦੀ ਵੀਰੇ ਆਪਾਂ?
ਮੁੱਲ 1,25,000 ਹੈ ਜੀ।
ਤੇ ਲੈਣ ਦੇਣ ਵਾਲਾ ਕਿੰਨੇ ਦਾ ਹੋ ਜੂ ਕੰਮ?
1,20,000 ਰੁਪਏ ਲੈ।
ਦੋਸਤੋ, 1,20,000 ਦੀ ਵੀਰ ਕਹਿੰਦਾ ਦੇ ਦਿਆਂਗੇ। ਮੁੱਲ 1,25,000 ਹੈ, ਰੇਟ ਕੋਈ ਫਿਕਸ ਨਹੀਂਗਾ। ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਕੰਟੈਕਟ ਕਰ ਸਕਦੇ ਹੋ। ਤੇ ਜਿਹੜੀ ਵੀਰੇ 7.5 ਮਹੀਨਿਆਂ ਦੀ ਗੱਭਣ ਹੈ, ਇਹਦੀ ਕੀ ਡਿਟੇਲ ਹੈਗੀ?
7.5 ਮਹੀਨੇ ਗੱਭਣ ਹੈ, ਚੌਥਾ ਸੂਏ ਲਈ ਸੂਣ ਨੂੰ ਜੀ।
ਚੌਥਾ ਸੂਆ ਸੂਗੀ ਤੇ ਆਪਣੇ ਕੋਲੇ ਆਈ ਹੈ ਹਨਾ?
ਆਈ ਹੈ ਜੀ ਡੈਰੀ ਤੋਂ ਆਈ।
ਤੇ ਆਪਣੇ ਕੋਲੋਂ ਹੀ ਗਈ ਸੀ ਤਾਜੀ?
ਆਪਣੇ ਕੋਲੋਂ ਹੀ ਗਈ ਹੈ।
ਕਿੰਨਾ ਕੁ ਦੁੱਧ ਦਿੱਤਾ ਸੀ ਤਾਜੀ ਨੇ?
16 ਕਿਲੋ ਦੁੱਧ ਦਿੱਤਾ ਜੀ ਤੀਜੇ ਸੂਏ।
ਤਾਜੀ ਸੂਈ ਨੇ 16 ਕਿਲੋ ਦੁੱਧ ਦਿੱਤਾ ਸੀ। ਡਰਾਈ ਹੋਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਹੋ ਗਈ ਜੀ ਹਫਤਾ 10 ਦਿਨ।
ਹਫ਼ਤਾ ਕੁ ਹੋ ਗਿਆ, ਮਤਲਬ ਵੀ ਧਾਰਾਂ ਚੈੱਕ ਕਰਵਾ ਲੂਗੀ।
ਹਾਂ ਜੀ ਹਾਂ।
ਤੇ 7.5 ਮਹੀਨਿਆਂ ਦੀ ਗੱਭਣ ਹੈਗੀ ਤੇ ਮੰਨ ਲਓ ਵੀ ਤੋਰੇ ਤਾਰੇ ਦੀ ਤਾਂ ਸਾਫ਼ ਹੈਗੀ ਦੋਸਤੋ।
ਹਾਂ ਜੀ। ਜਮਾ ਬਾਈ ਤੋਰ ਤੋਰ।
ਤੋਰ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਚੰਗਾ ਕੱਦ ਕਾਠ, ਨਾਲ ਵਾਲੀ ਝੋਟੀ ਜਿੱਡੀ ਇਹਦਾ ਕੱਦ ਕਾਠ ਹੈਗਾ। ਤੇ ਤੋਕੜ ਗੱਬਣ 7.5 ਮਹੀਨਿਆਂ ਦੀ, ਡਿਮਾਂਡ ਵਾਜਬ ਜੀ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ।
ਸੀਲ ਠੰਡੇ ਸੁਭਾਅ ਦੀ।
ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਹਣੀ ਨਾਲ ਜ਼ਰੂਰ ਕੰਟੈਕਟ ਕਰ ਲਿਓ ਦੋਸਤੋ। ਤੋਰੇ ਤਾਰੇ ਦੀ ਮੱਝ ਇਹ ਵੀ ਬਿਲਕੁਲ ਸਾਫ਼ ਆ, 7.5 ਮਹੀਨਿਆਂ ਦੀ, ਚੈੱਕ ਪਾਸ ਕਨਫਰਮ, ਚੰਗਾ ਕੱਦ ਕਾਠ ਦੋਸਤੋ। ਸਿੰਗ ਥੋੜੇ ਜਿਹੇ ਖੁੱਲੇ ਨੇਗੇ।
ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਦੋਸਤੋ, ਜਾਤ ਕੁਆਲਿਟੀ ਵਾਲੀ ਮੈਂਹ ਆ, ਤਾਜੀ ਦਾ 16 ਕਿਲੋ ਦੁੱਧ ਦਿੱਤਾ ਹੋਇਆ ਦੋਸਤੋ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤੇ ਇਹਦੀ ਕੀ ਡਿਮਾਂਡ ਕੀਤੀ ਹੈ ਵੀਰੇ ਆਪਾਂ?
ਇਹਦਾ 82,000 ਰੁਪਏ।
82,000, 80 ਦੀ ਹੋ ਜੂਗੀ ਵੀਰੇ?
78,000 ਦੀ ਦੇ ਦਿਆਂਗੇ ਆਪਾਂ ਐ।
78,000 ਦੀ ਦੋਸਤੋ ਵੀਰ ਕਹਿੰਦਾ ਦੇ ਦਿਆਂਗੇ। ਮੁੱਲ 82,000 ਹੈ, ਰੇਟ ਕੋਈ ਫਿਕਸ ਨਹੀਂ, ਤੁਸੀਂ ਆਪਦੇ ਅਕੋਰਡਿੰਗ ਰੇਟ ਲਾ ਸਕਦੇ ਹੋਗੇ। ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਵੀਰ ਹਣੀ ਨਾਲ ਜ਼ਰੂਰ ਕੰਟੈਕਟ ਕਰ ਲਓ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ 7681949842, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
42।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।